ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੋਟਰ ਬੈਠਿਆ ਜੀ, ਅੱਜ ਹਵਾ ਹੁਵਾ ਸਾਰੀ ਬੰਦੇ ਹੋਈ ਵੀ ਤਕਰੀਬਨ, ਬੱਟ ਅੱਜ ਵੱਧ ਹੈ। ਕੱਲ੍ਹ ਹਵਾ ਬਹੁਤ ਕੰਮ ਦੀ ਚੱਲਦੀ ਸੀ, ਤਕਰੀਬਨ ਸ਼ਾਮ ਨੂੰ ਹਵਾ ਦਬੀ ਚੱਲੋ, ਉਹੀ ਕੰਮ ਹੋ ਗਿਆ, ਦੱਖਣ ਵਾਲਾ ਹੀ ਦੱਖਣ ਚੱਲਦਾ ਜੀ ਕੱਲ੍ਹ ਦਾ ਪਰਸੋਂ ਦਾ ਵੀ, ਦੱਖਣ ਰਾਤ ਨੂੰ ਵੀ ਚੱਲ ਪੈਂਦਾ। ਪਰ ਮੀਂਹ ਤੇ ਸਾਡੇ ਬਚਾਓ ਆ ਵੀ ਕਈ ਪਾਸੇ ਪਿਆ ਨਹੀਂ ਹੈਗਾ। ਅਸੀਂ ਤਾਂ ਕਹਿੰਦੇ ਵੀ ਹੁਣ ਉੱਧਰ ਪੈ ਲਵੇ ਮੀਂਹ, ਸਾਡੇ ਤਾਂ ਬਹੁਤ ਆ, ਜਿੰਨਾ ਕੁ ਪੈ ਲਿਆ ਤਾਂ ਇਹੀ ਬਹੁਤ ਆ। ਇਹਨੇ ਹੀ ਹਫਤਾ ਦਸ ਦਿਨ ਕੱਢ ਦੇਣੇ ਤਕਰੀਬਨ। ਪਾਣੀ ਖੜਾ ਹਲੇ ਵੀ ਖੇਤਾਂ ਦੇ ਵਿੱਚ ਵੀ। ਥੋੜ੍ਹਾ ਜਿਹਾ ਲਾਈਟ ਵੀ ਤੰਗ ਕਰਨ ਲੱਗ ਗਈ, ਲਾਈਟ ਅੱਠ ਘੰਟੇ ਹੈ ਵੀ, ਅੱਠ ਘੰਟੇ ਵੀ ਤੇ ਵੀ ਦੋ ਘੰਟੇ ਦਾ ਹੁਣ ਟ੍ਰਿਪ ਲੱਗਣ ਲੱਗ ਗਿਆ। ਘਰਾਂ ਵੀ ਲਾਈਟ ਭੱਜਣ ਲੱਗ ਗਈ। ਚਲੋ ਫਰਕ ਪੈ ਗਿਆ, ਪਹਿਲਾਂ ਪਹਿਲਾਂ ਲਾਈਟ ਬਹੁਤ ਰਹੀ ਆ, ਹੁਣ ਚਲੋ ਲਾਈਟ ਲੋਡ ਵੀ ਆ, ਉਹਦੇ ਹਿਸਾਬ ਗੱਲ ਵੀ ਫਰਕ ਪੈਂਦਾ। ਚਲੋ ਵੰਡ ਵੀ ਨਹੀਂ ਮਿਲੀ ਜਾਵੇ, ਸਰੀ ਜਾਂਦਾ ਵੀ। ਇਹਨੂੰ ਇੱਕ ਅੱਧਾ ਵਿੱਚ ਮੀਂਹ ਹੋ ਲੈਂਦਾ। ਕਈ ਵੀਰਾਂ ਦੇ ਫੋਨ ਵੀ ਆਏ ਤੇ ਵੀ ਮਾਸੜ ਸਾਡੇ ਕਿੰਨੇ ਨੂੰ ਮੀਂਹ ਭੇਜ ਦਿਓ ਬਾਈ, ਵੀ ਜਿਹੜਾ ਸਾਡੇ ਹਿੱਸੇ 'ਚ ਆ ਬਾਈ ਆਏ ਜਾਣਾ ਇੱਧਰ ਨੂੰ। ਹੁਣ ਚਲੋ ਸਾਡੇ ਵੀ ਪਹਿਲਾਂ ਕਈ ਦਿਨ ਪੈਂਦਾ ਨਹੀਂ ਹੈਗਾ, ਥੋੜ੍ਹਾ ਥੋੜ੍ਹਾ ਪੈਂਦਾ ਰਿਹਾ। ਆਹ ਇੱਕ ਸੋਹਣਾ ਘੰਟਾ ਕੇ ਲਾਇਆ, ਘੰਟੇ 'ਚ ਬੱਸ ਕਰਾਤੀ ਵੀ ਸਾਰੇ ਕਹਿੰਦੇ ਬੱਸ ਕਰ ਇੰਨਾ। ਚਲੋ ਇੰਨਾ ਵੀ ਬਹੁਤ ਦੋ ਤਿੰਨ ਦਿਨ ਲੰਘ ਗਏ, ਹਲੇ ਹੀ ਪਾਣੀ ਖੜ੍ਹਿਆ ਖੇਤਾਂ ਦੇ ਵਿੱਚ ਸਾਡੇ, ਠੀਕ ਆ। ਅਸੀਂ ਕਹਿੰਦੇ ਵੀ ਖੇਤ ਹੁਣ ਇੱਕ ਵਾਰ ਸੁਕਾ ਦਈਏ। ਜਿਹੜਾ ਆਪਾਂ ਖੇਤ ਸੁਕਾ ਦਿੰਦੇ ਆ, ਫਿਰ ਉਹਦੇ ਰੇਹ ਪੱਤ ਪਾਉਣਾ ਸੁਖਾਲਾ ਰਹਿੰਦਾ, ਨਾਲੇ ਵੀ ਨਾਲੇ ਆਪਣਾ ਬੂਝਾ ਮਾਰ ਕੇ ਵਧੀਆ ਚੱਲ ਪੈਂਦਾ ਜੀ। ਜ਼ਿਆਦਾ ਟਾਈਮ ਪਾਣੀ ਖੜਾ ਰਹੇ ਫਿਰ ਥੋੜ੍ਹਾ ਧਾਨ ਨੂੰ ਵੀ ਫਰਕ ਪਈ ਜਾਂਦਾ। ਹੁਣ ਰੇਹ ਪੱਤ ਪਾਉਣਾ ਆਪਾਂ ਨੇ, ਯੂਰੀਆ ਜਿਹੜਾ ਪਾਉਣਾ ਉਹਦੇ ਵਿੱਚ ਦੇਖਦੇ ਆ, ਇੱਕ ਤਾਂ ਬੂਸਟਰ ਪਾ ਦੇਣਾ, ਇੱਕ ਅੱਧਾ ਤੱਤ ਹੋਰ ਪਾਉਂਦੇ ਆ, ਗਾਹਾਂ ਫਿਰ ਦੂਏ ਛਿੱਟੇ ਗੱਲ ਲਾਵਾਂਗੇ ਆਪਾਂ ਸਰੋਂ ਦੀ ਖਲ ਵੀ। ਸਰੋਂ ਦੀ ਖਲ ਸਤਾਰਾਂ ਕੁ ਕਿੱਲੋ ਕਹਿੰਦੇ ਆ, ਪੰਦਰਾਂ ਕਿੱਲੋ ਕਿੱਲੇ ਦੀ ਆਪਾਂ ਨੇ ਪਾ ਦੇਣੀ। ਪਿੱਛੇ ਦੇਖਿਆ ਆਪਾਂ ਨੇ ਦੋ ਕੁ ਸਾਲ ਪਾਉਂਦੇ ਪਾਈ ਹੈ, ਵਧੀਆ ਰਿਜ਼ਲਟ ਆਇਆ ਉਹਦਾ ਸਰੋਂ ਦੇ ਖਲ ਦਾ ਵੀ। ਵੀ ਜਿੰਨੇ ਕੁ ਤਾਂ ਸਮਝ ਲਓ ਵੀ ਇੱਕ ਅੱਧਾ ਜਿਕਣਾ ਬੂਸਟਰ ਪੰਜ ਕਿੱਲੋ ਪੈਣਾ, ਇਹੀ ਜਿਹੀ ਚੀਜ਼ ਆਪਾਂ ਇੱਕ ਅੱਧੀ ਰੋਕ ਲਾਂਗੇ ਵੀ ਉਹਦੀ ਜਗ੍ਹਾ ਪਾ ਕੇ ਦੇਖਾਂਗੇ ਬੂਸਟਰ। ਬਾਕੀ ਹਲੇ ਇੱਕ ਆਹ ਮਕਰਾਬੀ ਜੀ ਨੇ ਤੰਗ ਬਹੁਤ ਕਰੇ ਵੇ। ਕੱਲ੍ਹ ਆਪਾਂ ਨੇ ਬੰਦੋਬਸਤ ਕਰਾਈ ਬਹੁਤ, ਦਿਖਾਇਆ ਜੀ ਮੈਂ ਤੁਹਾਨੂੰ ਵੀ ਥੱਲੇ ਇੱਕ ਸੂਤਲੀ ਜੀ ਬੰਨ੍ਹ ਕੇ ਗਿੱਠ ਕੁ ਫੁੱਟ, ਗਿੱਠ ਸਮਝ ਲਓ ਗਿੱਠ ਨਹੀਂ ਪਾਉਣਾ ਕੁ ਫੁੱਟ ਲਾ ਲਓ ਉੱਚੀ, ਡੰਡੇ 'ਚ ਗੱਡ ਕੇ ਖਾਸਾ ਬੰਦੋਬਸਤ ਕਰਿਆ ਵੀ ਡਰਨੇ 'ਚ ਖੜਾਏ ਆ, ਪਟਾਕੇ ਪਟੂਕੇ 'ਚ ਵੀ ਖਾਸੇ ਚਲਾਏ ਉਹਦੇ। ਚਲੋ ਜਾਣੀ ਕੱਲ੍ਹ ਦਾ ਫਾਇਦਾ ਹਲੇ ਹੈਗਾ ਬਹੁਤ ਵੀ ਸੌ ਵਿੱਚ ਤੇ ਅੱਸੀ ਪਰਸੈਂਟ ਠੀਕ ਆ। ਅੱਜ ਬਹੁਤ ਘੱਟ ਵੱਢਿਆ ਵਾ ਤਾਂ ਕਿਤੇ ਹੀ ਤੇ ਕੋਈ ਕੋਈ ਡੱਕਾ ਵੀ ਕਿਤੇ ਭੁੱਲ ਭੁਲੇਖੇ ਆ ਬੜੀ ਕੋਈ ਵਿੱਚ। ਪਰ ਅੱਜ ਕਈ ਵੀਰਾਂ ਨੇ ਮੈਨੂੰ ਮੈਸੇਜ ਵੀ ਆਏ ਆ, ਕਹਿੰਦੇ ਵੀ ਮਾਸੜੀ ਦਾ ਹੱਲ ਹੈ ਹੀ ਨਹੀਂ, ਵੀ ਇਹ ਤਾਂ ਖੇਤਾਂ ਦੇ ਖੇਤ ਖਾਲੀ ਕਰ ਜਾਂਦੇ, ਵੀ ਸਾਡੇ ਕਿੰਨੀ ਵੀ ਇੱਕ ਨੇ ਵੀ ਬਹੁਤ ਵਢਾਈ ਕਰਦੀ ਆ ਕਰਦੀ ਇਹ। ਉਹੀ ਮੈਂ ਵੀ ਦੇਖਿਆ ਵੀ ਜਦ ਵੱਢੀ ਵੀ ਤੀ ਦੋ ਦਿਨ ਹੋ ਗਏ, ਤਿੰਨ ਦਿਨ, ਦੋ ਵਾਰ ਤਾਂ ਹੁਣ ਅਸੀਂ ਲਾ ਲਿਆ, ਤਿੰਨ ਵਾਰ, ਇੱਕ ਵਾਰ ਆਪਾਂ ਨੇ ਭਈਏ ਤੇ ਲਵਾ ਲਿਆ, ਹਰ ਰੋਜ਼ ਲਾਉਣੇ ਪੈਂਦੇ ਤੇ ਵੀ ਅੱਜ ਜਾਣੀ ਘੱਟ ਦੇ ਹੀ ਵੱਢਦੀ ਹੈ ਜਾਂ ਬਹੁਤ ਵੱਢਦੀ ਹੈ। ਹੁਣ ਇਹ ਨਹੀਂ ਪਤਾ ਵੀ ਕਿੰਨੀਆਂ ਕੁ ਹੈ, ਇੱਕ ਹੈ ਕਿ ਦੋ ਹੈ, ਜਾਣੀ ਹੈ ਤਾਂ ਇਸ ਟੋਭੇ 'ਚ ਬਹੁਤ ਬੈਠੀਆਂ ਵੀ। ਉਹਦੇ ਵਿੱਚ ਇਹੀ ਕਮੈਂਟ ਆਏ ਵੇ ਤੇ ਕਹਿੰਦੇ ਵੀ ਇਹਦੀ ਤਾਂ ਰਾਖੀ ਓ ਰੱਖਣੀ ਪੈਂਦੀ ਹੈ। ਬਾਕੀ ਦੇਖਦੇ ਹਾਂ ਹੁਣ ਦੋ ਕੁ ਦਿਨ ਇਹਦੀ ਰਾਖੀ ਵੀ ਰੱਖਦੇ ਆ। ਅੱਜ ਸਵੇਰ ਤੇ ਆਪਾਂ ਮੋਟਰ ਭਰੇ ਆ ਵੀ ਵਿੱਚ ਨੂੰ ਦ- ਦੋ ਕੁ ਘੰਟੇ ਦੁਪਹਿਰੇ ਦੁਪਹਿਰੇ ਜਾ ਕੇ ਆਇਆ ਸ਼ਹਿਰ ਵਿੱਚ ਰੋਪੜ। ਜਦ ਵੀ ਉਰੇ ਬੰਦੇ ਦੀ ਡਿਊਟੀ ਲਾ ਗਿਆ ਤਾਂ ਮੈਂ ਇੱਕ ਦੋ ਕੁ ਪਟਾਕੇ ਚ ਲਾ ਦੀ। ਚਲੋ ਪਟਾਕਿਆਂ ਦੇ ਵੀ ਘੱਟ ਥੋੜ੍ਹੀ ਡਰਦੀ ਹੈ ਇਹ।
ਵੀ ਪਟਾਕਿਆਂ ਦਾ ਆਪਾਂ ਇਹ ਕਰਦੇ ਲਾਲਚ ਕਰ ਲਈਏ ਵੀ ਡੌਲਾਂ ਹਲੇ ਗਿੱਲੀਆਂ ਕਾਹਨੂੰ ਉਹਨਾਂ ਘੁੰਮਣਾ, ਪਰ ਨਹੀਂ ਜਾਣਾ ਪੈਂਦਾ। ਅੱਜ ਬਹੁਤ ਗੇੜੇ ਲਾਏ ਆਪਾਂ ਨੇ, ਰਾਖੀ ਵੀ ਰੱਖੀ ਵੀ ਹੈ ਵੀ ਦੇਖਣਾ ਜਿੰਨਾ ਕੁ ਟਾਈਮ ਕੱਢ ਦੇਵੇ। ਜੇ ਪੰਜ ਸੱਤ ਦਿਨ ਹੋ ਗਏ ਇੰਨੇ ਜੇ ਬੂਝਾ ਜਿਹਾ ਮਾਰਿਆ ਹੋਣਾ ਫਿਰ ਘੱਟ ਵੱਢੂਗੇ ਇੰਨੇ, ਕੋਈ ਜੜ ਵੀ ਫੜ ਲੈਣੀ ਬੂਟੇ ਚੰਗੀ ਤਰ੍ਹਾਂ। ਜੜ ਤਾਂ ਤਕਰੀਬਨ ਹੁਣ ਵੀ ਫੜੀ ਵੀ, ਮੈਂ ਕਹਿੰਦਾ ਦਸ ਦਿਨ ਹੋ ਚੱਲੇ ਲੱਗੇ ਨੂੰ, ਪੰਦਰਾਂ ਤਰੀਕ ਨੂੰ ਆਪਾਂ ਦੇ ਲੱਗੇ ਆ, ਵੀ ਅੱਜ ਪੱਚੀ ਹੈ, ਦਸ ਦਿਨ ਹੋ ਗਏ। ਹੁਣ ਵੀ ਦੇਖ ਲਓ ਕਿੱਡਾ ਜਾਨਵਰ ਆਪਣਾ, ਨਾਲੇ ਛੋਟਾ ਜਿਹੀ ਚੁੰਝ ਆ ਉਹਦੇ ਨਾਲੇ ਜੜ ਤੇ ਕੱਢ ਦੇਣੀ ਡੱਕਾ, ਜੜ ਤੇ ਕੱਢ ਕੇ ਵੱਢਦੀ ਹੈ, ਉੱਪਰ ਦੇ ਵੱਢਦੇ ਉਹ ਗੱਲ ਕੁਛ ਹੋਰ ਆ, ਉਹਦਾ ਦੂਏ ਦਿਨ ਫੁੱਟ ਆਉਂਦਾ। ਵੀ ਇੱਕਣਾ ਨੁਕਸਾਨ ਕਰਦੀ ਹੈ ਬਹੁਤ ਇਹ। ਅੱਜ ਤਾਂ ਰੀਲਾਂ ਵੀ ਬਹੁਤ ਆਈਆਂ ਮੇਰੇ ਕੋਲ, ਵੀ ਕਿਸੇ ਨੇ ਰੀਲ ਪਾਈ ਵੀ ਹੈ, ਜਿਹੜਾ ਮੱਥੇ ਫਰਾਸੇ ਰੱਖੀ ਬੈਠਾ, ਕਹਿੰਦਾ ਵੀ ਐਂ ਕਰਕੇ, ਉਹ ਕਹਿੰਦੀ ਕਿਆ ਹੋ ਗਿਆ, ਉਹ ਕਹਿੰਦਾ ਜਲ ਘਾਹ ਖਾ ਲਿਆ ਕਾਲੀ ਘੁੱਗੀ ਨੇ, ਵੀ ਜਿਹੜੀ ਕੁੜ ਕੁੜ ਕਰਦੀ ਫਿਰਦੀ ਹੈ। ਬਾਕੀ ਇੱਕਣੇ ਆ ਜਦ ਹੁਣ ਇੱਕ ਅੱਧਾ ਬੰਬ ਜਿਹਾ ਚਲਾ ਦਿੰਦਾ ਫਿਰ ਬਹੁਤ ਰਾਟ ਪਾਉਂਦੀਆਂ, ਗੀਤ ਜਿਹਾ ਗਾਉਂਦੀਆਂ ਉੱਧਰ ਤੇ, ਵੀ ਪਤਾ ਨਹੀਂ ਕਿਆ ਹੋ ਗਿਆ। ਵੀ ਇੱਕਣਾ ਜੀ ਤੰਗ ਬਹੁਤ ਕਰਦੀ ਜਾਨਵਰ। ਪਿੱਛੇ ਵੀ ਦੇਖਿਆ ਅਸੀਂ ਆਏ ਹਾਂ ਤਾਂ ਸਾਢੇ ਪੰਜ ਸੱਤ ਸਾਲ ਹੋ ਗਏ ਇੱਥੇ ਤੇ ਗੰਨਾ ਹੀ ਖੜਾ, ਗੰਨੇ ਵਿੱਚ ਵੜਦੀਆਂ ਅੱਗੇ ਵੀ ਵਿੱਚ ਘੁੰਮੀ ਫਿਰੀ ਜਾਂਦੇ, ਪਰ ਨੁਕਸਾਨ ਨਹੀਂ ਕਰਿਆ ਕਦੇ ਇਹਨਾਂ। ਜਿਹੜੀ ਗੋਹ ਹੁੰਦੀ ਹੈ, ਗੋਹ ਦੇਖੀ ਅਸੀਂ ਵੱਢਦੀ, ਉਹ ਜਿੱਥੇ ਕਿਤੇ ਹੁੰਦੀ ਹੈ ਨਾ ਕੋਈ ਕਾਈ ਜੀ ਬੈਠੀ ਨਿਕਲ ਆਉਂਦੀ ਬਾਹਰ, ਉਹ ਨਿਓਲੇ ਵਰਗੀ ਹੁੰਦੀ ਥੋੜ੍ਹੀ ਜਿਹੀ, ਨਿਓਲਾ ਪੈਰਾਂ ਗੱਲ ਉੱਪਰ ਉੱਚਾ ਉਤਰਦਾ, ਉਹ ਥੱਲੇ ਧਰਤੀ ਵੀਰੇ ਵਿਛ ਕੇ ਚੱਲਦੀ ਆ, ਪੈਰ ਚਾਪੜੇ ਜਿਹੇ ਹੁੰਦੇ ਉਹਦੇ, ਉਹ ਵਢਾਈ ਜ਼ਿਆਦਾ ਕਰਦੀ ਆ। ਪਰ ਇਹ ਐਤਕੀ ਨੇ ਵੀ ਵਢਾਈ ਬਹੁਤ ਕਰੀ ਆ। ਆਲਣਾ ਹੁਣ ਗੰਨੇ ਦੇ ਵਿੱਚ ਹੋਣਾ, ਗੰਨੇ ਦੇ ਵਿੱਚ ਹੀ ਵੜਨਾ ਵੀ ਔਖਾ, ਨਾ ਪਤਾ ਲੱਗਦਾ ਕਿਤੇ, ਨਹੀਂ ਤਾਂ ਫਿਰ ਆਲਣੇ ਨੂੰ ਕਾਬੂ ਕਰ ਦੇਣਾ ਤਾਂ ਆਪਾਂ ਨੇ। ਵੀ ਇੱਕ ਕਾਕਣ ਦਾ ਬਹੁਤ, ਇੱਕ ਪਾਣੀ ਬਹੁਤ ਆ ਵਿੱਚ ਬੂਟਾ ਉਹਦੇ ਖੜਾ ਬੂਟੀ ਜੀ, ਤਾਂ ਕਰਕੇ ਗੰਨੇ 'ਚ ਆਲਣਾ ਵੀ ਟੋਲਣਾ ਔਖਾ। ਬਾਕੀ ਹੁਣ ਰਾਖੀ ਰੱਖਦੇ ਭਾਈ, ਦੋ ਚਾਰ ਦਿਨ ਇਹਦੀ ਗੌਰ ਰੱਖਦੇ ਆ। ਮੋਟਰ 'ਤੇ ਬੈਠੇ ਆ, ਕੰਮਕਾਰ ਹੋਣਾ ਇੰਨਾ ਕੋਈ ਹੈ ਹੀ ਨਹੀਂ। ਟਾਈਲਾਂ ਵਾਲੇ ਇੱਕ ਦਿਨ ਆਏ ਤੇ ਮੁੜ ਕੇ ਅੱਜ ਤਿੰਨ ਦਿਨ ਹੋ ਗਏ ਆਏ ਨਹੀਂ ਹੈਗੇ। ਜੇ ਹੋਰ ਕਿਸੇ ਤੇ ਪਤਾ ਕਰਦੇ ਆ ਨਾ, ਉਹ ਵੀ ਪੰਜ ਸੱਤ ਦਿਨ ਕਹਿੰਦੇ, ਫਿਰ ਅਸੀਂ ਕਿਹਾ ਇਹ ਵੀ ਨਾ ਹੱਥ ਤੇ ਜਾਣ ਲੱਗੇ ਵੀ ਜਿਹੜੇ। ਬਾਕੀ ਦੇਖਦੇ ਟਾਈਲਾਂ ਵਾਲੇ ਕਿਆ ਕਰਦੇ ਆ। ਥੋੜ੍ਹਾ ਜਿਹਾ ਬ- ਹੁਣ ਕੰਮ ਆ ਜਿਹੜਾ ਜਿਹੜਾ ਕਰਾਉਣਾ ਬਹੁਤ ਔਖਾ ਹੋ ਗਿਆ। ਜੇ ਪੈਸਾ ਦੇ ਕੇ ਕੰਮ ਕਰਾਉਣਾ ਫਿਰ ਵੀ ਬਹੁਤ ਔਖਾ ਹੋਇਆ ਵਾ। ਵੀ ਜਿਹਦੇ ਹੱਥ 'ਚ ਮਾੜਾ ਜਿਹਾ ਗੁਣ ਆ ਉਹ ਕਹਿੰਦਾ ਵੀ ਮੇਰੇ ਵਰਗਾ ਹੁਣ ਕੋਈ ਹੈ ਹੀ ਨਹੀਂ। ਇੱਕਣਾ ਨਹੀਂ, ਜਿੱਥੇ ਇੱਕ ਜਗ੍ਹਾ ਕੰਮ ਫੜ ਲਿਆ ਉੱਥੇ ਕਰਨਾ ਚਾਹੀਦਾ ਹੈ ਤਸੱਲੀ ਗੱਲ। ਗੱਲ ਬਹੁਤੀ ਬਹੁਤੀ ਨਹੀਂ ਹੈਗੀ, ਤਿੰਨ ਕੁ ਦਿਨ ਦਾ ਕੰਮ ਹੈ, ਵੱਧ ਤੋਂ ਵੱਧ ਚਾਰ ਦਿਨ ਲੱਗ ਜੂਗਾ, ਬਲਾ ਤਿੰਨੇ ਦਿਨ ਦਾ ਕੰਮ ਆਪਣਾ, ਬਹੁਤਾ ਨਹੀਂ ਹੈਗਾ ਕੰਮ। ਵੀ ਉਹ ਵੀ ਨਹੀਂ ਆਉਂਦੇ ਹੈਗੇ ਤਿੰਨ ਦਿਨ, ਦੇਖੋ ਛੁੱਟੀਆਂ 'ਚ ਕੱਢਦੇ। ਕਿਉਂ ਇੱਕ ਕੰਮ ਜਿਹੜਾ ਹੈਗਾ ਇਹ ਬਾਥਰੂਮਾਂ ਦਾ, ਇਹਨਾਂ 'ਚ ਇੰਨਾ ਟਾਈਮ ਖੜ੍ਹ ਵੀ ਨਹੀਂ ਸਕਦੇ ਹੈਗੇ। ਬਾਕੀ ਦੇਖਦੇ ਆ, ਇੱਕ ਦੋ ਕੁ ਮਿਸਤਰੀਆਂ ਨੂੰ ਹੋਰ ਕਿਹਾ, ਉਹ ਵੀ ਅੱਜ ਕਹਿੰਦੇ ਦੇਖਣ ਆਉਂਗੇ। ਜੇ ਆ ਗਏ ਜਿਹੜਾ ਬੰਦਾ ਲੋਟ ਆਉਂਦਾ ਦੇਖਿਆ ਉਹਤੇ ਹੀ ਕੰਮ ਕਰਾ ਲੈਣਾ, ਆਪਾਂ ਤਾਂ ਪੈਸੇ ਦੇਣੇ ਆ। ਵੀ ਦੇਖਦੇ ਜੀ, ਬਾਕੀ ਦਿਖਾਉਂਦੇ ਆ ਹੋਰ ਕਾਰੋਬਾਰ ਜਿਹੜਾ ਚੱਲਦੇ ਆ। ਲੋ ਬਾਈ ਜੀ ਪਹੁੰਚ ਗਏ ਮਗਰਾਬੀਆਂ ਵਾਲੀ ਜਗ੍ਹਾ। ਉਹ ਦੇਖੋ ਬੈਠੀ ਕਰਦੀ ਹੈ ਖਾਜ ਜੀ। ਵੀ ਸਵੇਰ ਦੀ ਇਹ ਪਹਿਲੀ ਆਈ ਆ, ਆਪਾਂ ਨੂੰ ਦੇਖੀ ਹੈ ਨਹੀਂ ਸਵੇਰ ਤੇ ਮੈਂ ਕਹਿੰਦਾ ਮੈਂ ਪੰਜਾਹ ਗੇੜੇ ਮਾਰ ਲਏ ਵੀ ਕੋਈ ਨਹੀਂ ਦਿਖੀ ਹੈਗੀ। ਹਲੇ ਵੀ ਡੋਲ ਫਿਰਦੀ ਹੈ, ਜਾ ਕੇ ਦੇਖਣਾ ਪੈਣਾ ਜੀ। ਨੁਕਸਾਨ ਫਿਰ ਇਹਦਾ ਇਲਾਜ ਲੁੱਕ ਕੇ ਬੈਠ ਕੇ ਕਰਨੇ ਵਾਲਾ ਫਿਰ। ਉਹ ਦੇਖੋ ਹੁਣ ਵਿੱਚ ਉਤਰ ਗਈ ਨਾ ਉਹ, ਬਾ ਫਿਰ ਉੱਥੇ ਵਢਾਈ ਕਰਨੀ ਹੈ ਨਾ। ਯਾਨੀ ਅੱਜ ਵਢਾਈ ਹੋਈ ਜਿਹੜੀ ਘੱਟ ਹੈ ਬਹੁਤ। ਅੱਜ ਗੇੜਾ ਬਹੁਤ ਰਾਖੀ ਵਾਲਾ ਕੰਮ ਕਰਿਆ ਜੀ ਆਪਾਂ ਨੂੰ ਉਰੇ। ਹੁਣ ਜਾਂਦੀ ਭੱਜੀ।
ਆ ਨਾਲ ਗੰਨਾ ਨਾ, ਗੰਨੇ 'ਚ ਵੜ ਜਾਂਦੀ ਆ। ਆਲਣਾ ਉਲਣਾ ਹੈਗਾ ਜਿਹੜਾ ਇਹਨਾਂ ਦਾ ਗੰਨੇ ਦੇ ਵਿੱਚ ਹੀ ਹੈ। ਇਹ ਅੱਜ ਤਾਜ਼ੀ ਵਢਾਈ ਨਹੀਂ ਹੈਗੀ, ਦਿਖਦੀ ਕਿਤੇ ਵੀ ਕਰੀ ਵੀ। ਆਹ ਜਿਹੜੀ ਵਢਾਈ ਹੈ ਇਹ ਕੱਲ੍ਹ ਦੀ ਹੈ। ਕੱਲ੍ਹ ਨੁਕਸਾਨ ਇਹਨਾਂ ਨੇ ਬਹੁਤ ਕਰਿਆ ਵੀ ਕੱਲ੍ਹ ਤੇ ਹੁਣ ਪਤਾ ਨਹੀਂ ਇਹਨਾਂ ਦਾ ਫਰਕ ਹੈ ਜਿਹੜੇ ਆਪਾਂ ਨੇ ਲਿਫਾਫੇ ਬੰਨ੍ਹ ਤੇ ਕਹੋ ਖੜਾ ਡਰਨਾ ਜਾ ਇੱਕ ਆਹ ਬਣਾਇਆ ਪਿਆ ਇੱਧਰ, ਇੱਧਰ ਵੀ ਲਿਫਾਫੇ ਬੰਨੇ ਵੇ ਆ। ਬਾਕੀ ਹੁਣ ਜੀਰੀ 'ਚ ਵੀ ਫਰਕ ਪਈ ਜਾਣਾ ਜੀ, ਆਪਣਾ ਇਹ ਕੈੜੀ ਹੋਈ ਜਾਂਦੀ, ਹੁਣ ਪੱਟ ਵੀ ਨਹੀਂ ਹੋਣੀ ਹੈਗੀ। ਵੀ ਆਪਾਂ ਨੇ ਇੱਕ ਵਾਰ ਸੁਕਾਉਣੇ ਆ। ਇੱਕ ਵੀਰ ਦਾ ਕਮੈਂਟ ਵੀ ਆਇਆ ਤਾਂ ਕਹਿੰਦਾ ਵੀ ਸੁਕਾ ਦਿਓ ਇਹਨਾਂ ਨੂੰ। ਉਹਨਾਂ ਦੀ ਗੱਲ ਵੀ ਠੀਕ ਹੈ ਵੀ ਜੇ ਸੁਕਾ ਦੀਆਂ ਫਿਰ ਇਹ ਨਾ ਕੈੜਾ ਹੋ ਜਾਣਾ ਖੇਤ ਨਾ, ਕੈੜਾ ਹੋਇਆ ਫਿਰ ਪੱਟਣਾ ਔਖਾ ਹੋ ਜਾਊਗਾ। ਚਲੋ ਵੱਢੂਗੀ, ਵੱਢੇ ਦੇ ਬਾਅਦ ਫੁੱਟਿਆ ਹੁੰਦਾ ਥੱਲੇ ਤੇ। ਇੱਥੇ ਤਿੰਨ ਚਾਰ ਵਾਰ ਆਪਾਂ ਨੇ ਡੱਕੇ ਲਾ ਲਏ ਹੈ। ਇਹ ਇੱਥੇ ਦੇ ਦਸ ਪੰਦਰਾਂ ਕਰਮਾਂ ਦੇ ਗੇਟ 'ਚ ਵਢਾਈ ਕਰਦੀ, ਉਹ ਪਰਾਂ ਨਹੀਂ ਜਾਂਦੀ ਹੈਗੀ। ਆਹ ਇੱਧਰਲੇ ਪਾਸੇ ਧਾਨ ਵੀ ਵਧੀਆ ਖੜੇ ਉੱਧਰ। ਚਲੋ ਬਾਕੀ ਦੇਖਦੇ ਆ ਕੀ ਕਰਦੇ। ਹੁਣ ਦਿਨ ਵੀ ਛਿਪਣ ਲੱਗਿਆ ਸਮਝੋ, ਨੇੜੇ ਆਇਆ ਵਾ, ਚਾਰ ਕੁ ਵੱਜ ਗਏ, ਹੁਣ ਠੰਡੇ ਹੁਣ ਨਿਕਲਣਾ ਵੀ ਇਹਨਾਂ ਨੇ ਬਾਹਰ ਨੂੰ। ਕਰਦੇ ਆ ਫਿਰ ਕਾਬੂ ਇਹਨਾਂ ਨੂੰ। ਆਹ ਬਾਕੀ ਗੰਨਾ ਹੀ ਇੱਧਰ, ਕੁਛ ਉਹ ਦਰਖਤਾਂ ਪਰ ਵੀ ਪਹੁੰਚ ਜਾਂਦੀਆਂ ਇਹ ਆਲਣੇ, ਦਰਖਤਾਂ 'ਤੇ ਜ਼ਿਆਦਾ ਪਾਏ ਵੇ ਇਹਨਾਂ ਨੇ। ਕੰਮ ਕਰਦੀਆਂ ਜਿੰਨਾ ਵੀ ਕਰਦੇ ਇਹ ਆਲਣੇ ਵਾਸਤੇ ਹੀ। ਇਸ ਚੀਜ਼ ਤੇ ਵੀ ਡਰਦੀਆਂ, ਭੁਲੇਖਾ ਤਾਂ ਪਾਉਂਦਾ ਪੂਰਾ। ਆਹ ਵੀ ਗੇਰੀ ਵੀ ਆਪਾਂ ਨੇ ਮੱਕੀ, ਪਰ ਇਹਨਾਂ ਨੇ ਅੱਜ ਵਢਾਈ ਇੱਧਰ ਕਰੀ ਵੀ ਲੱਗਦੀ ਮੈਨੂੰ। ਆਹ ਉਰੇ ਖੇਤ ਖਾਸਾ ਪੀਂਗ ਪਲੰਗਣਾ ਚੱਲ ਜਾਇਆ ਵਾ ਉਰੇ।
ਲਓ ਜੀ, ਮਿਲੋ ਜੀ ਸਰਬਜੀਤ ਨੂੰ।
ਲਓ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ।
ਆਮਨਾ ਬਾਈ।
ਸਤਿ ਸ੍ਰੀ ਅਕਾਲ ਜੀ।
ਬਿੱਲੇ, ਕਿਆ ਹਾਲ ਹੈ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਈ। ਬਿੰਦਰ ਬਾਈ, ਵਿੱਕੀ ਥੱਕਿਆ ਹੋਇਆ ਹੈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੱਜ ਤਾਂ ਬਾਈ ਸੱਤ ਸੌ ਪੈਂਤੀ ਇਹ ਲੁਕਿਆ ਵਾ ਥੋੜਾ, ਇਹਨੂੰ ਹਵਾ ਡਰਾਉਂਦੀ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਗਰਮੀ ਤੇ
ਚਾਰ ਪੰਜ ਦਿਨ ਦੀ।
ਹਾਂ, ਉਹ ਫੇ ਧਵਾ ਲਿਆ ਨਾ ਟਰੈਕਟਰ?
ਟਰੈਕਟਰ ਨਹੀਂ ਬਾਈ, ਰੋਟਾਵੇਟਰ ਤੇਰਾ ਧੋਤਾ।
ਹਾਂ, ਮੇਰਾ ਧੋਤਾ
ਹਾਂ, ਤੇ ਸਾਲ ਭਰ ਤੇਰੇ ਕੋਲ ਰਹਿੰਦਾ ਹੈ।
ਮਹੀਨੇ ਛੇ ਮਹੀਨੇ ਉਹ ਤੇਰੇ ਕੋਲੇ ਹੈ, ਛੇ ਮਹੀਨੇ ਤੇਰੇ ਕੋਲੇ
ਹੈ।
ਹਾਂ
ਹੈ।
ਅੱਛਾ,
ਹਾਂ, ਚੋ ਬੱਜ ਲਾ ਚੋ ਖੜਾ।
ਲੈ ਲੈ ਪੈਸੇ ਲੈ
ਆਹੋ ਠੀਕ ਹੈ ਗੱਲ ਬਾਈ, ਚਲੋ ਮੈਂ ਕਾਹਨੂੰ ਕਹਿਣਾ। ਠੀਕ ਹੈ ਜੀ।
ਬਾਈ, ਕੰਮ ਨਿਬੜ ਗਿਆ।
ਹਾਂ, ਅੱਛਾ, ਬਾਇਆ ਉਧਰ ਹੈ।
ਜਸਵੀਰ ਬਾਈ ਵਾਲਾ ਖੇਤ ਵੀ ਵਾਹਤਾ। ਹਾਂ, ਧੋਤਾ।
ਠੀਕ ਹੈ, ਵਾਹ ਹੋ ਗਿਆ ਉਹ।
ਹਾਂ, ਬਾਹ ਹੋ ਗਿਆ,
ਮੈਂ ਅਗਮਣਾ ਕਹਿੰਦਾ ਕੱਖ ਜ਼ਿਆਦਾ ਬਹਿਣਾ ਨਹੀਂ ਹੈਗਾ, ਪਾਣੀ 'ਚ ਬਹਿੰਦਾ ਉਹ।
ਬਾਹਤਾ।
ਇੱਕ ਖੇਤ ਮਾ ਪਾਣੀ ਜ਼ਿਆਦਾ, ਇੱਕ ਤਾਂ ਠੀਕ ਹੈ।
ਅੱਛਾ,
ਉਹ ਨਹਾਈ ਜਾਂਦੇ ਨਾ ਉੱਥੇ ਮੁੰਡੇ।
ਠੀਕ ਹੈ।
ਹੋਰ ਤੇ ਹੋਊਗਾ ਤਿੰਨ ਚਾਰ ਵਿਸ ਵਿੱਚ ਪਾਣੀ ਨੱਕਾ ਚੋਈ ਜਾਂਦਾ ਹੁਣ।
ਅੱਛਾ, ਬੂਟੇ ਵਧੀਆ ਚੱਲੇ ਉਹਦੇ।
ਬੂਟੇ ਬਾਈ ਉੱਪਰ ਵਾਲੇ ਤਾਂ ਪੂਰੇ, ਥੱਲੜ
ਹਾਂ, ਉੱਪਰ ਵਾਲੇ ਮੈਂ ਕਹਿੰਦਾ ਲੱਗਿਆ ਵੀ ਚੌਥਾ ਸਾਲ ਹੋਣਾ ਫਿਰ।
ਥੱਲੜ ਦੇ ਬੂਟਿਆਂ ਦੇ ਵਿੱਚ ਜਿਹੜੇ ਇੱਕ ਸਾਲ ਦੇ ਬੂਟੇ ਲਾਗੇ ਉਹ ਤਾਂ ਨਹੀਂ ਹੋਣੇ,
ਹੂੰ, ਹਾਂ, ਉਹਦੇ ਹੋਣੇ ਹੈਗੇ।
ਉੱਪਰਲੇ ਬੂਟੇ ਆ ਪੂਰੇ ਚੱਲੇ ਪਏ ਹਨ।
ਠੀਕ ਹੈ।
ਬੂਟਿਆਂ ਦੀ ਕੋਈ ਕਸਰ ਨਹੀਂ। ਬਾਕੀ ਮਹਿਕ ਮਿਲਿਆ ਆ ਉਹਨੂੰ, ਕਹਿੰਦਾ ਓਕੇ ਭਾਈ।
ਅੱਛਾ, ਅੱਜ ਜਾਇਆ ਮੈਂ ਕਿਹਾ ਫਿਰ
ਹਾਂ, ਹੋਰ ਹੁਣ ਕਿਹੜਾ। ਹਾਂ
ਹਾਂ,
ਵਿੱਕੀ ਆ ਮੱਕੀ
ਮੱਕੀ ਮੱਕੀ ਮੱਕੀ ਆ,
ਨਹੀਂ ਕਿਆ ਵਾਸਤੇ ਕ- ਆਪ ਖਾਣੀ ਕਿ ਡੰਗਰਾਂ ਨੇ?
ਆਪ ਖਾਓ ਜਿਹੜਾ ਬਹਿੰਦਾ ਉਰੇ ਦੋ ਦੋ ਦਾਣੇ।
ਜਿਹਦੇ ਲੋਟ ਆ ਗਈ।
ਲੋਟ ਕੁੱਕੜੀਆਂ ਨੇ ਖਾਧੇ ਨਹੀਂ ਉਹਨਾਂ ਦਾ, ਜਲ ਮੁਰਗੀਆਂ ਨੇ, ਮਕਰਾਬੀਆਂ ਨੇ।
ਉਹਨਾਂ ਨੇ ਕਿਹਾ ਖਾਣੀ ਸੀ, ਤੂੰ ਪੁੱਛ ਕੇ ਨਹੀਂ ਲੈ ਕੇ ਗਿਆ, ਬਿਨਾਂ ਪੁੱਛੇ ਤੇ ਲੈ ਕੇ
ਉਹਨਾਂ ਤਾਂ ਗਰਮਾ ਚ ਨਹੀਂ।
ਹੈ
ਗਿਆ।
ਹਾਂ,
ਨਹੀਂ, ਬਿਨਾਂ ਪੁੱਛੇ ਦੇ ਫੇਰ ਨਹੀਂ ਦੀ
ਜੇ ਤੂੰ ਪੁੱਛ ਕੇ ਲੈ ਜਾਂਦਾ ਫੇਰ ਤਾਂ ਦਿਖਾ ਲੈਣੀ ਸੀ ਉਹਨਾਂ ਨੇ।
ਜ਼ੋਰ ਬਹੁਤ ਲੱਗਿਆ ਵਾ ਸਾਡਾ, ਹਰੇਕ ਇੱਕ ਘੰਟੇ ਬਾਅਦ ਬੰਬ ਚੱਲਦਾ।
ਖਾਣੀ ਹੈਗੀ, ਜੇ ਪੁੱਛ ਕੇ ਜਾਣੇ। ਹਾਂ, ਘੰਟੇ ਬਾਅਦ ਤਾਂ ਬੰਬ ਚੱਲਦਾ, ਦਸ ਮਿੰਟ ਬਾਅਦ ਮੇਰਾ ਗੇੜਾ ਅੱਜ ਉੱਥੇ।
ਉਹ ਨਹੀਂ
ਹਾਂ,
ਉਹ ਮਾਸੜ ਐਡੀ ਐਡਾ ਦਾਣਾ ਖਾ ਲੂਗੀ ਉਹ,
ਮੈਂ ਹੈ
ਮਾਸਾਂ
ਐਡਾ ਦਾਣਾ ਖਾ ਲੂਗੀ।
ਉਹ ਜਦ ਐਡਾ ਇੱਕ ਫੁੱਟ ਦਾ ਧਾਨ ਦਾ ਬੂਟਾ ਖਾ ਲੈਂਦੀ ਹੈ।
ਉਹ ਤਾਂ ਸਿੱਧਾ ਏ, ਉਹ ਸਿੱਧਾ ਏ।
ਨਹੀਂ ਨਹੀਂ ਨਹੀਂ, ਹਾਂ,
ਇਹਨੂੰ ਗਰੰਡਾ ਕਰਕੇ ਜਾਂਦਾ ਮਾੜੀ ਜੀ।
ਹਾਂ,
ਥੋੜੀ ਭੋਰ ਕੇ ਤਾਂ ਲੈ ਕੇ ਜਾਂਦਾ।
ਮੋ- ਉਹ ਬੰਗਲੇ ਦੀ ਕਿੰਨੀ ਕਿਉਂ ਜਾਂ ਨਿੱਕਾ ਚੂਹਾ ਫੜ ਕੇ ਸਾਰਾ ਐਂ ਕਰਦੇ, ਸਿੱਧੀ ਜੀ ਕਰਦਾ ਇੱਕ ਵਾਰ, ਸਾਰਾ ਅੰਦਰ ਜਾਂਦਾ ਸਾਫ ਦਾ ਹੀ।
ਉਹ ਬੱਲੇ ਇੱਧਰ ਮਿਲੋ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਉਹ ਬੱਲੇ।
ਉਹਦੇ ਹੌਲੀ ਹੌਲੀ ਕਰ
ਕਿਆ ਹਾਲ ਹੈ? ਲੈ ਆਉਂਗੇ ਲੈਣ ਦਾ ਬੈ ਕੇ।
ਨਹੀਂ ਨਹੀਂ ਨਹੀਂ
ਹਾਂ
ਇੰਨਾ ਕਿਹੜਾ ਨਾ ਜਦੋਂ ਲੱਤ ਦੁਖਦੀ ਆ।
ਹਾਂ, ਇਹ ਪ੍ਰੈਸ਼ਰ ਨਹੀਂ ਹੈ।
ਪਾਵਰ ਨਹੀਂ ਹੈਗਾ।
ਹੈ ਬਈ, ਉੱਥੇ ਨਾ ਇੱਕ ਬਾਈ ਨੇ ਕਮੈਂਟ ਕਰਿਆ ਵਾ, ਕਹਿੰਦਾ ਮਾਸੜ ਇਹਨੂੰ ਕੁਛ ਗੱਲ ਹੈ, ਇਹ ਨਹੀਂ ਕਾਬੂ ਆਉਣਾ ਹੈਗਾ ਵੀ ਇਹ ਤਾਂ ਜਾਂ ਨੁਕਸਾਨ ਕਰਦੀ, ਕਹਿੰਦਾ ਖੇਤਾਂ ਦੇ ਖੇਤ ਖਾਲੀ ਕਰ ਦਿੰਦੀ, ਇਹਦੀ ਰਾਖੀ ਰੱਖਣੀ ਪੈਣੀ ਹੈ।
ਅੱਛਾ,
ਮੰਨ ਲਾ ਫਿਰ ਅੱਜ ਰਾਖੀ ਰੱਖ ਦਿੰਦੇ ਆ।
ਲੈ ਫਿਰ ਤਾਂ ਭਾਈ
ਮੱਛਰਦਾਨੀ ਵੀ ਉੱਥੇ ਹੀ ਜਾਊਂਗੀ ਅੱਜ ਮੈਂ ਹੋਣੀ।
ਹੈਂ?
ਮਾਸੜ ਤੂੰ ਜਾਲੀ ਲਿਆ, ਉਹ ਜਾਲੀ ਲਿਆ।
ਨਾ ਨਾ, ਹੂੰ, ਉਹ ਜਾਲੀ ਵਾਲਾ ਤਾਂ ਫਿਰ ਨੈੱਟ ਪਾਉਣਾ ਪੈਣਾ ਖੇਤ ਪਰ ਸਾਰੇ ਪਰ।
ਉੜ ਕੇ ਤਾਂ ਜਾਂਦੀ ਆ,
ਇੱਕ ਸਾਈਡ ਤੇ ਹੀ ਆਉਂਦੀ।
ਉਹ ਇਹ ਕਿਹੜਾ ਤੁਰ ਕੇ ਆਉਂਦੀ ਆ ਵੀ ਉਹ ਹੈ ਗੋਹ ਹੈ ਇਹ ਜਿਹੜੀ ਤੁਰ ਕੇ ਆਉਣਾ, ਉੜ ਕੇ ਆਉਂਦੀ ਆ, ਡੇਢ ਕਿੱਲੇ ਦੋ ਦੀ ਡਾਰੀ ਮਾਰਦੀ ਆ ਇਹ।
ਉੜ ਕੇ ਜਾ, ਉੜ ਕੇ ਆਉਂਦੀ ਆ ਤਾਂ।
ਸੱਤਾਂ ਕੋਠੀਆਂ ਜਿੰਦੇ ਤੋੜ ਕੇ ਆਉਂਦੀ ਫਿਰ ਤਾਂ।
ਹਾਂ, ਕੋਠੀਆਂ ਬਿੰਦਰ ਨਾ ਪਾਈਆਂ ਵੀ ਲਾਗ ਜਿਹੜਾ ਕਰਨਾ ਤੀਏ ਸਾਲ ਨੂੰ ਖੜਾ ਉਹ ਕੋਠੀ
ਇਹ ਨਹੀਂ ਹੋਣਾ।
ਇੱਕ ਦੇਖ ਲਾ, ਬਿੰਦਰਾਂ ਦੇ ਕੜੱਕਾ ਨਹੀਂ ਖਾਂਦੀ ਆ।
ਹੋਵੇ ਹੈ, ਜਾ ਕੇ ਦੇਖ। ਆ ਬਿੰਦਰ ਦਾ ਨਹੀਂ ਖਾਂਦੇ ਤੇ ਪਾਪੇ ਦਾ ਖਾਂਦੀਆਂ ਡੱਕਾ ਜਿਹੜਾ ਲਾਏ ਪਏ ਆ, ਵਿਛਾਇਆ ਵੇ ਅੱਜ ਹੈ।
ਖਾਂਦੇ ਵੀ ਆ ਉੱਥੇ।
ਮੈਂ ਤਾਂ ਜਾਂਦੇ ਨਹੀਂ, ਰਾਜੂ ਬਾਈ ਨੂੰ ਸੰਭਾਲਿਆ ਪਿਆ।
ਉਹ ਮੈਂ- ਮੈਨੂੰ ਨਹੀਂ ਸੰਭਾਲਿਆ ਵਾ ਇਹਨੂੰ। ਮਹਾ ਬਈ ਜਾਇਆ ਤੇ ਦੇਖਿਆ, ਕਹਿੰਦਾ ਮੇਰਾ ਦਿਲ ਘਬਰਾਉਂਦਾ ਉੱਥੇ ਦੇਖ ਕੇ ਜਾ ਕੇ।
ਹਾਂ, ਕਹਿੰਦਾ ਕਿਹਾ ਇਹਨੇ, ਕਹਿੰਦਾ ਮੇਰਾ ਦਿਲ ਘਬਰਾਉਂਦਾ ਭਾਈ, ਮੈਂ ਤਾਂ ਜਾਣਾ ਨਹੀਂ।
ਕਿਹਾ ਨਾ ਨਾ, ਕਹਿੰਦਾ ਦਿਲ ਘਬਰਾਉਂਦਾ। ਹਾਂ, ਕਹਿੰਦਾ ਮੈਂ ਤਾਂ ਉੱਧਰ ਜਾਣਾ ਨਹੀਂ, ਕਹਿੰਦਾ ਵੀ ਦਿਲ ਖਰਾਬ ਜਿਹਾ ਹੋ ਜਾਂਦਾ। ਮੈਂ ਕਿਹਾ ਠੀਕ ਆ ਭਾਈ, ਫਿਰ ਖਰਾਬ ਹੈ।
ਮੈਂ ਠੀਕ ਆ ਫਿਰ, ਮੈਂ ਤਾਂ ਪਨੀਰੀ ਵੀ ਬਾਹਤੀ, ਹੁਣ ਤਾਂ ਡੱਕੇ ਲਾਉਣ ਜੋਗਾ ਵੀ ਨਹੀਂ ਰਿਹਾ ਇੱਧਰ ਲੱਗ ਜੋਗੇ ਨਹੀਂ ਲੱਗਦੇ।
ਹਾਂ, ਡੱਕੇ ਉੱਥੇ ਪੰਦਰਾਂ ਗੁੱਛੀਆਂ ਪਈਆਂ, ਪੰਦਰਾਂ ਪੰਦਰਾਂ ਗੁੱਛੀਆਂ ਪਈਆਂ ਲਾਗ
ਹਾਂ,
ਇੰਨੀਆਂ ਪਈਆਂ ਹੋਣਗੀਆਂ।
ਪਈਆਂ, ਖਰਾਬ ਹੋ ਗਏ।
ਉਹ ਤਾਂ ਖਰਾਬ ਹੋ ਗਿਆ।
ਮੈਂ ਡੱਕੇ ਦਾ ਨਾ ਖਰਾਬ ਕਰ, ਉਹਨਾਂ ਨੂੰ ਚੱਕ ਦੇ ਉੱਥੇ ਦੇ।
ਨਹੀਂ ਮਗਰਾਬੀ
ਗੇੜਾ ਤਾਂ ਮਾਰ, ਗੇੜਾ ਤਾਂ ਖੇਤ 'ਚ ਜ਼ਰੂਰੀ ਆ।
ਨਾ ਗੇੜਾ ਤਾਂ ਮੈਂ ਮਾਰ ਕੇ ਆਇਆ, ਸਵੇਰੇ
ਨਹੀਂ ਮਗ
ਹਾਂ
ਵੀ ਜਾਂਦਾ ਤਾਂ ਸ਼ਾਮ ਨੂੰ ਜਾਂਦਾ, ਮੈਂ ਉੱਧਰਲੀ ਸਾਈਡ ਨਹੀਂ ਜਾਂਦਾ ਹੁਣ।
ਹਾਂ, ਜਿੱਥੇ ਨੁਕਸਾਨ ਉੱਥੇ ਜਾਂਦਾ।
ਉੱਧਰਲੀ ਸਾਈਡ ਨਹੀਂ ਜਾਣਾ ਜਿੱਧਰ ਮਗਰਾਬੀ ਆਉਂਦੀ ਆ।
ਮਗਰਾਬੀਆਂ ਨੂੰ ਪੁੱਛ ਲਓ, ਉਹਨੂੰ ਠੇਕੇ ਪਰ ਦੇ ਦੋ।
ਮਗਰ ਆਬੀਆਂ ਨੂੰ ਮੈਂ ਸਮਝਾਇਆ ਆ ਵੀ ਤੇਰਾ ਨਾਮ ਹੈ ਜੱਲ ਕੁੱਕੜੀ, ਉਧਰ ਆ ਹਰੀ ਕੁੱਕੜੀ, ਅਸੀਂ ਹਰੀਆਂ ਦੋ ਦੋ ਤਿੰਨ ਤਿੰਨ ਖਾਂਦੇ ਆ ਰੋਜ਼,
ਇਹ ਉਹ ਪਿਆ ਵੀ ਆ
ਹਾਂ
ਕਹਿੰਦੇ ਸਾਨੂੰ ਭੁਲੇਖਾ ਨਾ ਪੈ ਜਾਵੇ, ਫੇਰ ਦੇਖ ਲੈ ਫੇਰ ਲੱਜਣੇ ਨਹੀਂ ਹੈਗੇ ਤੁਸੀਂ ਉਰੇ।
ਹਾਂ।
ਹਾਂ,
ਬਾਈ
ਆਏ ਨਹੀਂ ਮੰਨਦੀ ਆ ਉਹ।
ਉਹ ਹੈ ਵੀ ਪਹਿਲਾਂ ਭਈਏ ਆਉਂਦੇ ਹੁੰਦੇ ਤੇ ਸਾਲੇ, ਪਹਿਲਾਂ ਭਈਏ ਆਉਂਦੇ ਹੁੰਦੇ ਤੇ ਉਹ
ਅੱਜ ਮੌਸਮ ਗਰਮੀ ਵੀ ਆ।
ਪਹਿਲਾਂ ਯਾਰ ਇੱਥੇ ਆ ਟੋਬੇ ਐ ਟੋਬੇ ਮਕਰਾਬੀਆਂ ਫੜਦੇ ਤੇ ਨਾ,
ਦਲੇਰ ਵੀ ਨਾਲੇ ਫੜਕਾ ਦਿੰਦੇ ਤੇ। ਹਾਂ
ਹੂੰ।
ਕਿੰਨੀ ਦੀਪੜ ਪੈਂਦੀ ਹੁੰਦੀ ਸੀ ਵੀ ਮਗਰਾਬੀਆਂ ਫੜ ਨਹੀਂ ਦਿੰਦੇ ਉੱਥੇ ਜਿਹੜੇ ਟੋਬਾ ਦਾ, ਪਰ ਹੁਣ ਹੈ ਹੀ ਨਹੀਂ ਉਸ ਕੰਮ ਵਾਲਾ ਕੋਈ।
ਹਾਂ,
ਉਹ ਬਾਈ ਹੁਣ ਲੋਕ ਸਮਝਦਾਰ ਹੋ ਗਏ,
ਹੂੰ
ਫੋਨ ਤੇਰਾ ਹੈ?
ਅਗਲਾ ਕਹਿੰਦਾ ਜਾਨਵਰ ਦੀ ਵੀ ਜਾਨ ਹੈ।
ਚੱਕ ਲਾ ਆ ਪੈਰ ਨੂੰ ਕੱਢਿਆ
ਉਹ ਇਹੀ ਜਾਨ ਇਹਦੇ ਇਕੱਲੇ ਜਾਨਵਰ 'ਚ ਨਹੀਂ ਜਾਨ ਹੈ ਕਿ ਮੁਰਗੇ 'ਚ ਵੀ ਜਾਨ ਹੈ, ਬੱਕਰੇ 'ਚ ਵੀ ਜਾਨ ਹੈ, ਸੂਰ 'ਚ ਵੀ ਜਾਨ ਹੈ।
ਆਹੋ ਚਲੋ ਉਹ ਤਾਂ ਠੀਕ ਹੈ, ਇਹ ਇੱਕ ਗੱਲ ਕਰਦਾ ਵੀ ਆਪਾਂ ਕਾ ਕੁੱਤੇ ਦੇ ਵੀ ਡੰਡਾ ਨਹੀਂ ਮਾਰਦੇ,
ਹਾਂ, ਜਾਨ ਤਾਂ ਹੈਗੀ ਉਹ ਹੈ ਫਿਰ। ਹਾਂ, ਇਹਦੇ ਵੀ ਖੇਚਲ ਵੱਧ ਆਉਂਦੀ ਹੁੰਦੀ ਆ, ਖਰਚਾ ਫੜਨ ਫੜਨੇ ਨੂੰ,
ਮੇਰਾ ਮੇਰਾ
ਬਣਾਉਣੇ ਚ
ਬਣਾਉਣ ਨੂੰ ਵੀ ਕੁਛ ਨਹੀਂ ਨਿਕਲਦਾ ਹੋਣਾ, ਪਾਈਆ ਖਾਣ ਦਾ ਵੀ ਨਹੀਂ ਹੋਣਾ ਮੈਂ ਕਹਿੰਦਾ ਸਮਾਨ।
ਇਹਦਾ
ਤੁਸੀਂ ਖਾਣੀ ਨਾ ਪੀਣੀ ਨਾ, ਤੁਸੀਂ ਹੁਣ ਲੱਗ ਨਾ ਮਾਰ।
ਨਹੀਂ, ਮੈਂ ਤਾਂ ਦੱਸਦਾ ਵੀ ਤਾਂ ਇਹਦੇ ਮਗਰ ਘੱਟ ਪੈਂਦੇ ਆ, ਸਮਝਿਆ?
ਇਹਦਾ ਉਹ ਆ ਤਰੀ ਬਸ।
ਹਾਂ
ਹਾਂ, ਹੈ ਟੋਬੇ ਦੇ ਜਾਨਵਰ।
ਪਰ ਹੈ ਟੋਬੇ ਦਾ ਹੀ ਜਾਨਵਰ ਹੈ, ਪਾਣੀ 'ਚ ਰਹਿੰਦੀ ਹੈ, ਪਾਣੀ 'ਚ ਰਹਿਣਾ।
ਬਾਕੀ ਭਾਈ ਕਸੂਰ ਉਹਦਾ ਵੀ ਨਹੀਂ ਹੈਗਾ, ਇਹ ਤਿਰਦੀਆਂ ਹੁੰਦੀਆਂ ਟੋਬੇ ਵਿੱਚ, ਸਾਡੇ ਨਹੀਂ ਤਿਰਨੇ ਨੂੰ ਜਗ੍ਹਾ, ਹੁਣ ਇਹ ਧਾਨਾਂ ਤਿਰਦੀਆਂ।
ਹਾਂ, ਹੁਣ ਖੇਤਾਂ 'ਚ ਤਰਨ ਆਉਂਦੀਆਂ, ਫਿਰ ਡੱਕਿਆਂ 'ਚ ਵੱਜਦੀ ਆ, ਕਹਿੰਦੀ ਪਹਿਲਾਂ ਡੱਕਿਆਂ ਦੀ ਕੰਮ ਨਿਬੇੜੀਏ।
ਜਗ੍ਹਾ ਸਾਫ ਹੋ ਗਿਆ ਤੇਰਨੇ ਨੂੰ।
ਹਾਂ
ਹਾਂ,
ਤੁਸੀਂ ਖੜ ਜਾਓ ਪੰਜ ਦਸ ਦਿਨ, ਪਾਣੀ ਤਾਂ ਉਰੇ ਵੀ ਚੜ ਜਾਣਾ, ਟੋਬਾ ਬਣ ਜਾਣਾ।
ਜਾਂ ਫੇਰ ਤਾਂ ਫਿਕਰ ਨਹੀਂ ਹੈਗਾ, ਫੇਰ ਤਾਂ ਇਹਨਾਂ ਨੇ ਖਾਣਾ ਹੀ ਨਹੀਂ ਹੈਗਾ, ਧਾਨੇ ਦਿਖਣੇ ਇਹਨਾਂ ਨੂੰ, ਫੇਰ ਖਾਉਂਗੇ ਕਿਆ ਇਹ।
ਹਾਂ, ਤੇ ਗੰਨੇ 'ਚ ਵੱਜਦੀਆਂ ਵਜਾਉਂਦੀਆਂ ਉਧਰ ਪਹੁੰਚਦੀਆਂ ਗਾਂ, ਫਿਰ ਡੱਕੇ ਨਰਮ ਨਰਮ ਜੇ ਚੱਕਦੀਆਂ ਵਿੱਚ ਦੇ।
ਹਾਂ, ਹੋਰ ਫਿਰ ਡੀਸੀ ਕਿਵੇਂ ਆ, ਕਾਇਮ ਹੈ?
ਭਾਈ ਅੱਜ
ਕਾਇਮ ਹੈ ਜੀ।
ਪ੍ਰੋਗਰਾਮ ਦਾ ਨਹੀਂ ਕੋਈ?
ਨਹੀਂ ਨਹੀਂ,
ਨਾਲੇ ਤੂੰ ਕਹਿੰਦਾ ਸਰ ਵੀ ਕਹਿੰਦਾ ਜਾਣਾ ਹੈ,
ਉਹ ਤਾਂ ਜਾਣਾ।
ਕਿੱਥੇ ਜਾਣਾ?
ਦੱਸੋ ਸਹੀ ਕੋਈ ਟਿਕਿਆ ਠੱਡਾ ਤਾਂ ਹੀ ਟਾਈਮ ਕੱਢੂਗੇ।
ਨਹੀਂ ਉਹ ਗੁਪਤ ਹੈ,
ਹੈਂ, ਅੱਛਾ।
ਤੂੰ ਕਿਹੜਾ ਕੱਢ ਕੇ ਲਿਆਉਣੀ ਹੈ? ਮੈਨੂੰ ਲੱਗਦਾ ਇਹਨੇ ਮੈਨੂੰ ਪੈਸੇ ਰੱਖ ਤੈਨੂੰ ਦੇਖ ਲੈ ਜਿਹੜੇ ਮੈਂ ਮੋੜ ਕੇ ਲਿਆਉਣੀ।
ਇਹ ਗੁਪਤ ਚੀਜ਼ ਹੁੰਦੀ ਆ, ਕੋਟਵਾੜ ਨਹੀਂ ਹੁੰਦਾ ਕੋਈ।
ਲੋ ਬਾਈ, ਵਿਹਲੇ ਜਿਹੇ ਹੋਏ ਵੇ ਇਸ ਟਾਈਮ ਆ ਕੇ ਥੋੜੀ ਜਿਹੀ ਗਰਮੀ ਜ਼ੋਰ ਫੜ ਲਈ ਤੀਹੇ ਪੈ।
ਗਰਮੀ ਪੂਰੀ ਆ ਹੁਣ।
ਹਾਂ, ਬੱਟ ਹੋਇਆ ਵਾ, ਬੱਦਲ ਬੱਦਲ ਵੀ ਲੰਘ ਗਿਆ।
ਕਿਹੜਾ ਕੋਟ ਵਰਲਡ ਵੀ ਹੁੰਦਾ।
ਚੱਲ ਮੀਂਹ ਦੀ ਸਾਨੂੰ ਲੋੜ ਵੀ ਨਹੀਂ ਹੈਗੀ, ਬੱਟਾਂ ਹੀ ਟੁੱਟਦੀਆਂ।
ਦੱਸ ਦੇ ਕੋਟ ਵਾੜ ਵੇਚੀ ਵਾਲਾ ਸਵਾਲ ਆ।
ਤੂੰ ਪੰਜ ਰੁਪਏ ਦੇ ਦੇ
ਲਾਈਟ ਆ ਜਾਵੇ, ਲਾਈਟ ਮੈਂ ਕਹਿੰਦਾ ਰਾਤ ਦੀ ਹੋ ਗਈ।
ਉਹ ਬੱਲੇ ਰਾਜੂ ਬਾਈ, ਤੇਰਾ ਤਾਂ ਨਾ ਜ਼ਬਾਨ ਦੇ ਉੱਪਰ।
ਆ ਬਾਈ ਆ ਗਏ ਕੁੱਕੜੀਆਂ।
ਉਹ
ਆ ਇਹ ਜਲ ਕੁੱਕੜੀਆਂ ਨਹੀਂ ਹੈਗੀਆਂ, ਇਹ ਦੂਜੀਆਂ ਕੁੱਕੜੀਆਂ ਬਾਈ।
ਇਹ ਖਾਣਾ ਹੀ ਖਾਂਦੀ ਨਹੀਂ ਹੈਗੀ, ਰਹਿਣ ਦੇ।
ਤੇ ਬਾਈ ਸਾਡਾ ਹਿੱਸਾ ਆਇਆ ਏ
ਹਾਂ,
ਨਹੀਂ ਯਾਰ ਜਲਦੀ
ਬੰਦੇ ਗਿਣ ਕੇ ਪੀਸ ਕਰ ਲਾ ਉਹਨੂੰ।
ਕਿਆ?
ਹੈ ਮੋਟਰ ਉਹ ਕੱਦੀਆਂ ਭੁੰਨੀਆਂ ਵੇ ਅਸੀਂ, ਮੈਂ ਤਾਂ ਆਪਣੀ ਇੱਕ ਖਾਇਆ ਇਹਦਾ।
ਹਾਂ, ਉਹ ਪੀਸ ਕਰ ਲਾ ਬੰਦੇ ਗਿਣ ਕੇ।
ਤਾਂ ਥੋੜੀ ਦੇ ਦੇ ਮੈਨੂੰ।
ਹੈ
ਅੱਜ ਤਾਂ ਪਹਿਲੇ ਨਾ ਕਰਤੀ ਇੱਧਰ।
ਹਾਂ, ਖਾ ਬਾ ਤੇਰੇ।
ਹਾਂ ਭਾਈ ਹਿੱਸਾ ਸਭ ਦਾ ਬਾਈ,
ਕਿਆ ਹੋਈ ਆ?
ਹੈ ਹਾਂ,
ਹਿੱਸਾ ਸਭ ਨੂੰ ਦੇਣਾ। ਲੈ ਬਾਈ
ਲੋ ਬਾਈ, ਬਾਕੀ ਜੇ ਕਿਸੇ ਨੇ ਵੱਧ ਖਾਣੀ ਆ, ਆਪ ਜਗ੍ਹਾ ਜੋਗਾ ਨਾ ਵੰਡਿਆ ਕਰੋ ਯਾਰ, ਜਗ੍ਹਾ ਜੇ ਬੰਦਾ ਹੁੰਦਾ
ਇਹਨੂੰ ਦੇ ਦੇ ਰਾਜੂ ਬਾਈ ਦੀ ਜਗ੍ਹਾ।
ਬਰਾਬਰ ਆ ਜੀ ਬਾਈ,
ਫਿਰ ਤਾਂ ਬਰਾਬਰ ਹਿੱਸਾ ਹੋਣਾ ਚਾਹੀਦਾ।
ਆ ਤੂੰ ਤੂੰ ਆਪੇ ਤਾਂ ਵੀਡੀਓ 'ਚ ਕਹਿ ਕੇ ਹਟਿਆ
ਆ ਦੇ
ਲੈ ਖਾ ਲਿਆ, ਖਾਧੀ ਵੀ ਤਾਂ ਮੈਂ ਰੋਟੀ ਵੀ ਆਇਆ, ਤੂੰ ਕਹੇਗਾ ਸ਼ਾਮ ਰੋਟੀ ਨਾ ਖਾਧਾ ਤਾਂ ਖਾ ਲਈ।
ਫਿਰ ਪੂਰੇ ਬੰਦਿਆਂ ਦਾ ਮਸੋ ਆ ਤਾਂ ਬੰਦਿਆਂ ਦੀ ਪੂਰੀ ਮਸੋ ਹੋਈ ਆ ਇਹ।
ਲੈ ਹਿੱਸਾ ਦਾ ਹਿੱਸਾ ਬਰਾਬਰ ਹੋਣਾ ਚਾਹੀਦਾ।
ਉਹ ਲੈ ਫੜ ਵੀਰਾ, ਇਹ ਲੈ,
ਹਾਂ ਲੈ ਆ ਤਾਂ ਯਾਰ ਤੁਸੀਂ ਰੁੰਡੀ ਐ।
ਉਹ ਮੁੱਠੀ ਭਰ ਕੇ ਦੇ ਦੇ ਵੀਰ
ਬੜਾ ਭਾਈ ਨਾਰਾਜ਼ ਨਾ ਹੋ ਜਾਵੇ।
ਹੂੰ, ਵਿੱਚ ਹਰ ਲਾ ਲਾ ਦਿੰਦੇ ਇੱਕ ਦੋ
ਹੈਂ
ਭਾਈ, ਕੋਲੀ ਭਰ ਕੇ ਦੇ ਦੇ।
ਦਾਣੇ।
ਦੇਖ ਲਾ, ਬਾਪੂ ਨੇ ਸਾਰਿਆਂ ਦੇ ਮੂੰਹ ਚੱਲਦੇ ਕਰਤੇ।
ਅਸੀਂ ਪੰਜ ਭੁੰਨੀਆਂ ਦੀਆਂ ਦੋ ਜਣੇ ਦੇ ਮਹਾ ਇੱਕ ਦੋ ਨਾ ਆ ਜਾਣਾ, ਜਦ ਤੱਕ ਕੋਈ ਪਹੁੰਚਿਆ ਨਹੀਂ ਹੈਗਾ।
ਕੋਈ ਆਇਆ ਨਹੀਂ। ਹੂੰ
ਫੋਨ ਨਹੀਂ ਕਰੇ।
ਇਹ ਕੰਮ ਨਹੀਂ ਕਰਦੇ ਅਸੀਂ।
ਹਾਂ, ਚਾਹੀਦਾ ਤਾਂ ਸਹੀ।
ਹੂੰ
ਲਿਆਓ ਆਪ ਤਾਂ ਖਾ ਲਾ ਪਹਿਲਾਂ।
ਬਿੰਦਰ ਨੇ ਪਾਰਟੀ ਕਰਨੀ ਅੱਜ।
ਭਾਈ ਜੇ ਕੁੱਕੜ
ਕਾਹਦੀ?
ਮਠਾਈ ਦਾ ਡੱਬਾ ਲਿਆਉਣਾ, ਹਲ ਲਿਆਉਣਾ, ਕਹਿੰਦਾ ਦਿਖਾਉਣੇ ਆ।
ਅੱਛਾ, ਉਹ ਬਾਈ ਬਿੰਦਰ ਕਹਿੰਦੇ ਤੁਸੀਂ ਦੇਖਿਆ ਹੋਣੇ ਆ ਬਿੰਦਰ ਦੀ ਵੀਡੀਓ 'ਚ, ਬਿੰਦਰ ਮਹਾਲ ਦੇ ਵਲੌਗ 'ਚ
ਹੂੰ
ਨਵੇਂ ਹਾਲ ਲੈ ਆ।
ਵੀ ਗਿਆਰਾਂ ਗਿਆਰਾਂ ਨਵੇਂ ਫਾਲੇ। ਵਜਨ ਕਿੰਨਾ ਕਰੇਗਾ ਕਾਕੇ ਉਹਦਾ?
ਤਿੰਨ ਵੀ
ਤਿੰਨ ਕੁਆਂਟਲ ਬਾਈ ਵੀਹ ਕਿਲੋ। ਮੇਰੇ ਕੋਲ ਗਿਆ ਤਾਂ ਦੁਪਹਿਰੇ ਵੈਸੇ ਇਹ, ਇਹਦੇ ਫਿਰ ਆ ਆ ਕੇ ਮੈਂ ਫਾਲੇ ਦਾ ਵਜਨ ਕਰਾਉਣ ਜਦੇ ਭੱਜਿਆ ਉਸ ਤੇ। ਤਿੰਨ ਕੁਆਂਟਲ ਵੀਹ ਕਿਲੋ ਦੇ ਫਾਲੇ ਆ ਭਾਈ।
ਲੈ ਕੇ ਰਾਤ ਆਏ ਵਜਨ ਹੁਣ ਚੱਕ ਲਿਆ।
ਹਨੇਰਾ ਹੋ ਗਿਆ।
ਹਾਂ, ਫਿਰ ਫਿਰ ਸਿੱਧੇ ਪਹਿਲਾਂ ਘਰਾਂ ਲਿਆਂਦੇ, ਕੰਡੇ ਥੋੜ੍ਹੇ ਜਾਣ ਦੇ।
ਭਾਈਆਂ ਤੈਨੂੰ ਬਈ ਖਾ ਲਿਆ।
ਤੇਲ ਚੋਂ ਤੇਲ।
ਤੇਲ ਚੋਇਆ, ਤਾਗਾ ਬੰਨਿਆ, ਤਾਂ ਫਿਰ ਚੱਲਿਆ। ਲਓ ਜੀ, ਮਾਹਾਂ ਦਾ ਕੰਮ ਵੀ ਥੋੜ੍ਹਾ ਚੱਲਦਾ ਵੀ ਆਹ ਝੁੰਡੇ ਜਿਹੇ ਵਾਲਾ ਕੰਮ ਵੀ ਥੋੜ੍ਹਾ ਜਿਹਾ ਔਖਾ ਸਕਾ ਹੈ ਤਾਂ ਸੁੱਕੇ ਪਏ ਜਮਾਂ ਹੀ, ਪਰ ਫੇਰ ਵੀ ਘੱਟ ਝੜਦੇ ਆ। ਅੱਜ ਆਪਾਂ ਪੰਡ ਵੱਢ ਕੇ ਲਿਆਂਦੀ ਸੀ ਹਰੀ, ਉਹਦੇ ਵਿੱਚ ਫਲੀਆਂ ਤੋੜ ਲਿਆਂਦੇ ਆ, ਉਹ ਸਭ ਸੁੱਕ ਗਈਆਂ, ਬਣਾਤੀਆਂ ਵੀ ਫਲੀਆਂ ਤੋੜੀਆਂ ਵੀ ਠੀਕ ਆ, ਬਾਕੀ ਹਰੀਆਂ ਹੁਰੀਆਂ ਹੁਣ ਕਾਬੂ ਨਹੀਂ ਆਉਂਦੀਆਂ। ਨਾ ਕੱਢ ਕੇ ਹਟੇ ਆਪਾਂ ਹੁਣੇ, ਬਾਕੀ ਉਡਾ ਕੇ ਪੱਖੇ ਗਲ ਬਣ ਜਾਣੇ ਆ ਸਾਫ। ਬਾਕੀ ਇੱਕ ਭਾਈ ਇਹਦੀ ਕੂਲਰ ਦੀ ਸੜ ਗਈ ਮੋਟਰ, ਕੱਲ੍ਹ ਲਾਉਣ ਲੱਗੇ ਰਾਤ ਨੂੰ ਚੱਲਿਆ ਹੀ ਨਹੀਂ ਹੈਗਾ। ਬਸ ਫਿਰ ਕੱਲ੍ਹ ਖੋਲ ਕੇ ਦੇਖਿਆ ਆਪ, ਇੱਥੇ ਚੱਲਿਆ ਮੈਂ ਸੁੱਚ ਖੋਲ ਤੇ ਸਟਾਰਟ ਹੋਇਆ। ਮੈਂ ਵੀ ਤਾਰ ਤੂੜੇ ਸੜੀ ਹੋਣੀ ਕੋਈ, ਇੰਨਾ ਉਹ ਨਹੀਂ ਹੈਗਾ, ਲੋਡ ਵਾਲਾ ਕੰਮ ਹੈ ਨਹੀਂ ਵੀ। ਸੁੱਚਾਂ ਸਾਚਾਂ ਸਭ ਠੀਕ ਦੀਆਂ। ਹੌਲੀ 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 ਆ ਕੇ ਮੋਟਰ ਖੋਲ ਲਈ, ਮੋਟਰ ਖੋਲ ਕੇ ਦੇਖਿਆ ਵੀ ਤੇ ਜਿਹੜੇ ਕੋਇਲ ਤੇ ਉਹ ਕਾਲੇ ਹੋਏ ਵੇ। ਮੈਂ ਫਿਰ ਖੋਲ ਕੇ ਉਹ ਦੇ ਕੇ ਆਂਦਾ ਸੈਂਟਰ ਜੇਲ੍ਹ ਹੈ ਜਿਹੜੀ, ਉੱਥੇ ਉਹਦੇ ਸਾਹਮਣੇ ਦੁਕਾਨ ਹੈ ਸਰਤਾਜ ਦੀ, ਬਈ ਆਪਣੇ ਇਲਾਕੇ ਦਾ ਹੀ ਮੁੰਡਾ ਜੀ ਉਹ, ਉਹ ਡੀਜੇ ਵੀ ਲਾਉਂਦਾ, ਉਹ ਡੀਜੇ ਡੂਜੇ ਦਾ ਕੰਮ ਕਰਦਾ, ਐਨ ਉੱਚਾ ਪੱਧਰ ਤੇ ਕੰਮ ਹੈ ਡੀਜੇ ਦਾ ਉਹਦਾ। ਜਿਕਣਾ ਆਰਕੈਸਟਰਾ ਵਾਲੇ ਸਾਰੇ ਉਹਦੇ ਕੋਲ ਬੰਦੋਬਸਤ ਹੈਗੇ ਆ ਵੀ। ਪਰ ਇਹਨੂੰ ਖੋਲ੍ਹਣ ਨੂੰ ਵੀ ਬਹੁਤ ਟਾਈਮ ਲੱਗਿਆ, ਸਮਾਨ ਹੀ ਬਹੁਤ ਹੈ ਇਹਦਾ। ਐ ਨਟ ਨੁੱਟ ਦੇ ਅੰਤ ਨਹੀਂ ਕਿੰਨਾ ਕੁ ਸਮਾਨ ਤਾਂ, ਪੱਖੇ ਪੁੱਖੇ ਸੁੱਚਾਂ ਸਾਚਾਂ ਸਾਰੀਆਂ ਵੀ। ਹੁਣ ਦੇਖਦੇ ਆ, ਪੰਜ ਕੁ ਵਜੇ ਦਾ ਟਾਈਮ ਦਿੱਤਾ ਵਾ ਤਾਂ ਉਹਨਾਂ ਨੇ ਅੱਜ, ਕਹਿੰਦੇ ਬੰਨ ਦੇਣਾ ਵੀ ਲਿਆਉਂਦੇ ਜਾਲੀ ਜੂਲੀ ਜੇ ਆਪਾਂ ਕੱਸਦੇ ਫਿਰ ਸਾਰੀਆਂ ਹੈ ਵੀ। ਰਾਤ ਨੂੰ ਤਾਂ ਫਿਰ ਇਹ ਏਸੀ ਵਾਲਾ ਕੰਮ ਕਰਦਾ ਬਾਹਰ ਲੱਗਿਆ ਹੋਇਆ ਜਿਕਣਾ ਹੁਣ ਇੱਥੇ ਰੜੇ ਵਿੱਚ ਲੱਗਣਾ ਨਾ, ਏਸੀ ਵਾਲਾ ਕੰਮ ਹੈ। ਅੰਦਰ ਲਾ ਲਓ ਗੱਲ ਕੁਛ ਹੋਰ ਸਮਝ ਲਓ ਇਹਦੀ ਵੀ, ਵੀ ਪਾਣੀ ਗੱਲ ਹਵਾ ਠੰਡੀ ਦੇਣੀ ਹੈ, ਇੱਥੇ ਤਾਂ ਪਾਣੀ ਛੱਡੋ ਨਾ, ਜਾਲੀ ਖੋਲ ਦਿਓ ਉਹਦੀ ਪਿਛਲੀ, ਏਸੀ ਲੈ ਕੇ ਪੈਣਾ ਪੈਂਦਾ। ਮੱਕੀ ਆ ਸਹੀ ਹਵਾ ਗਰਮ ਆਉਂਦੀ ਹੈ ਰਾਤ ਨੂੰ ਤੇ ਚਲੋ ਕਰਦਾ ਠੰਡੀ, ਰਾਤ ਨੂੰ ਮੱਛਰ ਮੁੱਛਰ ਡਾਉਂਦਾ ਘੱਟ।
ਵੀ ਬਾਕੀ ਕਰਦੇ ਆ ਸਮਾਨ ਸਮੂਨ ਜਾਂ ਸੈੱਟ ਹੁਣ। ਇੱਥੇ ਜਗ੍ਹਾ ਵੀ ਨਹੀਂ ਹੈਗੀ ਉਹ ਕਰਨਾ। ਸਰਬਜੀਤ ਵੀ ਕਹਿੰਦਾ ਰੂਟਾਵੀਟਰ ਖੜਾਉਣਾ ਉਰੀ, ਕਿਉਂ ਪਹਿਲਾਂ ਵੀ ਉਹਦਾ ਖੜਾ ਰਿਹਾ ਉੱਥੇ, ਟਰੈਕਟਰ ਵਾਲੀ ਜਗ੍ਹਾ ਖੜਾਵਾਂਗੇ, ਫਿਰ ਮੂਹਰੇ ਆਪਣੇ ਵਾਲਾ ਲਾ ਦੂੰਗਾ। ਆਪਾਂ ਨੂੰ ਵਾਹੁਣਾ ਪੈਣਾ ਬਾਜਰੇ ਵਾਲਾ ਕਈ ਵਾਰ ਖੇਤ ਵੀ, ਟਰੈਕਟਰ ਫਿਰ ਇੱਧਰ ਕੱਢ ਲਾਂਗੇ। ਇੱਕ ਟਾਈਲਾਂ ਵਾਲਿਆਂ ਨੇ ਬਹੁਤ ਤੰਗ ਕਰੇ ਹੋਏ, ਟਾਈਲਾਂ ਵਾਲੇ ਅੱਜ ਵੀ ਨਹੀਂ ਆਏ ਹੈਗੇ। ਉਹ ਕੰਧ ਰਗੜੀ ਪਈ ਆ ਬਾਹਰ ਜਾਈ ਬਾਹਰ ਤੇ, ਅੰਦਰ ਕੋ ਟਾਈਲਾਂ ਭੰਨੀਆਂ ਪਈਆਂ, ਤਿੰਨ ਚਾਰ ਦਿਨ ਹੋ ਗਏ। ਹੁਣ ਕੱਲ੍ਹ ਨੂੰ ਕਹਿੰਦੇ ਆ, ਕੱਲ੍ਹ ਨੂੰ ਦੇਖ ਲੈਂਦੇ ਫਿਰ ਕਿਆ ਕਰਦੇ ਆ। ਵੀ ਔਖਾ ਹੀ ਕੰਮ ਹੈ ਬਾਈ। ਮੈਂ ਪਹਿਲਾਂ ਵੀ ਦੱਸਿਆ ਵੀ ਪੈਸੇ ਦੇ ਕੇ ਵੀ ਨਹੀਂ ਕੰਮ ਕਰਦੇ ਬੰਦੇ। ਉੱਦਣ ਆਹ ਇੱਕ ਦਿਹਾੜੀ ਲਾਈ ਆ ਉਹਨੇ ਪਹਿਲੀ ਉਹ ਆ ਕੇ, ਹਜ਼ਾਰ ਰੁਪਇਆ ਸ਼ਾਮ ਨੂੰ ਮੰਗਦਾ ਤਾ, ਦੱਸੋ ਪੰਜ ਸੌ ਫੇਰ ਦੇਤਾ ਮੈਂ, ਮੁੜ ਕੇ ਦੂਏ ਦਿਨ ਆਇਆ ਨਹੀਂ ਹੈਗਾ। ਵੀ ਇੱਕਣ ਦੇ ਕੰਮ ਹੋਏ ਵੇ ਆ, ਕੰਮ ਹੈਗਾ ਔਖਾ ਹੀ ਹੋਇਆ ਵਾ। ਵੀ ਹੋਰ ਕਿਹਾ ਵਾ ਆਪਾਂ ਨੇ ਇੱਕ ਦੋ ਨੂੰ ਅੱਜ ਹੁਣ ਫੇਰ ਦੇਖਦੇ ਛੇੜ ਕੇ ਉਹਨਾਂ ਨੂੰ ਫੋਨ ਫਾਨ ਕਰਕੇ ਵੀ ਬਾਈ ਜੇ ਇਹਦਾ ਲਾਉਣੇ ਤਾਂ ਦੱਸੋ। ਵੀ ਚਲੋ ਠੀਕ ਆ ਜੀ, ਬਾਕੀ ਲਿਆਉਂਦੇ ਆ ਕੂਲਰ ਦੀ ਮੋਟਰ, ਫਿਰ ਕਰਦੇ ਇਹਨੂੰ ਫਿੱਟ। ਇਹਨੂੰ ਵੀ ਟਾਈਮ ਲੱਗ ਜਾਣਾ ਖਾਸਾ, ਫਿਰ ਬਰੀਕੀ ਜੀ ਵਾਲਾ ਕੰਮ ਹੈ। ਵੀ ਠੀਕ ਆ, ਮਿਲਦੇ ਜੀ ਫਿਰ ਆਪਾਂ ਕਿਸੇ ਅਗਲੇ ਬਲੌਗ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।